ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ ਤੇ ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਔਲੇ ਦਾ ਮੁਰੱਬਾ, ਆਂਵਲੇ ਦਾ। ਤੇ ਆਪਾਂ ਹੁਣ ਤੱਕ ਦਾ ਸਭ ਤੋਂ ਆਸਾਨ ਤਰੀਕਾ ਤੁਹਾਨੂੰ ਦੱਸਣ ਲੱਗੇ ਹਾਂ ਜੀ ਔਲੇ ਦਾ ਮੁਰੱਬਾ ਬਣਾਉਣ ਦਾ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ। ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਵੀਡੀਓ ਥੋੜੀ ਜਿਹੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੇ ਔਲੇ ਦਾ ਮੁਰੱਬਾ ਬਣਾਉਣ ਲਈ ਇੱਥੇ ਆਪਾਂ ਨੇ ਲੈ ਲਏ ਅੱਧਾ ਕਿਲੋ ਔਲੇ ਤੇ ਇਹਨਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਧੋ ਲਿਆ ਏ ਤੇ ਸਾਫ਼ ਕੱਪੜੇ ਨਾਲ ਆਪਾਂ ਸਾਫ਼ ਕਰ ਲਿਆ ਇਹਨੂੰ। ਤੇ ਬਹੁਤ ਹੀ ਸੌਖਾ ਤਰੀਕਾ ਦੱਸਾਂਗੇ ਜੀ ਆਪਾਂ ਤੁਹਾਨੂੰ, ਆਸਾਨ ਤਰੀਕਾ ਔਲੇ ਦਾ ਮੁਰੱਬਾ ਬਣਾਉਣ ਦਾ। ਤੇ ਇਹ ਮੁਰੱਬਾ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਤੇ ਇਸ ਤਰੀਕੇ ਨਾਲ ਔਲੇ ਦਾ ਮੁਰੱਬਾ ਤੁਸੀਂ ਵੀ ਜ਼ਰੂਰ ਬਣਾਉਣਾ ਜੀ। ਚਲੋ ਜੀ, ਕਰੀਏ ਆਪਾਂ ਵੀਡੀਓ ਸ਼ੁਰੂ। ਇੱਥੇ ਆਪਾਂ ਨੇ ਪਾਣੀ ਗਰਮ ਕਰ ਲਿਆ ਜੀ ਤੇ ਹੁਣ ਜਿੰਨੇ ਵੀ ਆਪਾਂ ਔਲੇ ਲੈਤੇ, ਸਾਰੇ ਔਲੇ ਆਪਾਂ ਇਹਦੇ ਵਿੱਚ ਪਾ ਦੇਣੇ ਪਾਣੀ 'ਚ। ਔਲਿਆਂ ਨੂੰ ਹੁਣ ਆਪਾਂ ਪੰਜ ਤੋਂ ਛੇ ਮਿੰਟ ਲਈ ਉਬਾਲਾਂਗੇ ਜੀ ਪਾਣੀ ਦੇ ਵਿੱਚ ਮੀਡੀਅਮ ਫਲੇਮ ਤੇ। ਔਲਿਆਂ ਨੂੰ ਆਪਾਂ ਹੁਣ ਉਬਾਲ ਲਿਆ ਜੀ ਪੰਜ ਤੋਂ ਸੱਤ ਮਿੰਟ ਲਈ ਤੇ ਹੁਣ ਆਪਾਂ ਗੈਸ ਬੰਦ ਕਰ ਦਾਂਗੇ। ਤੇ ਹੁਣ ਆਪਾਂ ਸਾਰੇ ਔਲਿਆਂ ਨੂੰ ਜੀ ਪਾਣੀ ਦੇ ਵਿੱਚੋਂ ਬਾਹਰ ਕੱਢ ਲਾਂਗੇ। ਤੇ ਇਹਨਾਂ ਨੂੰ ਉਬਾਲਣਾ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ, ਕਿਉਂਕਿ ਜਿਹੜਾ ਇਹਨਾਂ ਦੇ ਵਿੱਚ ਕਸੈਲਾਪਨ ਹੁੰਦਾਗਾ, ਕੜੱਤਣ ਜੀ ਹੁੰਦੀ ਹੈ ਇਹਨਾਂ ਦੇ ਵਿੱਚ ਔਲਿਆਂ 'ਚ, ਤੇ ਉਹ ਇਸ ਤਰੀਕੇ ਨਾਲ ਨਿਕਲ ਜਾਂਦੀ ਹੈਗੀ ਜਦੋਂ ਆਪਾਂ ਔਲਿਆਂ ਨੂੰ ਉਬਾਲ ਦਿਆਂਗੇ। ਤੇ ਫਿਰ ਇਹਨਾਂ ਦਾ ਮੁਰੱਬਾ ਬਹੁਤ ਵਧੀਆ ਬਣ ਕੇ ਤਿਆਰ ਹੁੰਦਾਗਾ। ਤੇ ਸਾਰੇ ਔਲਿਆਂ ਨੂੰ ਆਪਾਂ ਇਸ ਤਰੀਕੇ ਨਾਲ ਛਾਣ ਕੇ ਕੱਢ ਲਾਂਗੇ ਪਾਣੀ ਦੇ ਵਿੱਚੋਂ। ਔਲਿਆਂ ਨੂੰ ਹੁਣ ਆਪਾਂ ਥੋੜਾ ਜਿਹਾ ਠੰਡਾ ਹੋਣ ਦੇਵਾਂਗੇ ਜੀ। ਤੇ ਔਲੇ ਹੁਣ ਠੰਡੇ ਹੋ ਗਏ ਜੀ। ਤੇ ਹੁਣ ਆਪਾਂ ਇੱਥੇ ਇੱਕ ਲੈ ਲੈਣਾ ਇਸ ਤਰੀਕੇ ਦਾ ਚਮਚਾ ਤੇ ਇਹਦੇ ਨਾਲ ਔਲੇ ਉਬਾਲਣ ਨਾਲ ਦੋ ਕੰਮ ਸੌਖੇ ਹੋ ਜਾਂਦੇ ਆਪਣੇ, ਨਾਲੇ ਤਾਂ ਇਹ ਸੌਖਾ ਹੋ ਜਾਂਦਾ ਇਹ ਜੇਕਰ ਆਪਾਂ ਕੱਚੇ ਔਲਿਆਂ 'ਚ ਇਹਨੂੰ ਇਸ ਤਰੀਕੇ ਨਾਲ ਆਪਾਂ ਚਮਚੇ ਨਾਲ ਇਸ ਤਰੀਕੇ ਨਾਲ ਕਰਦੇ ਆ ਔਲੇ ਉਬਾਲਣ ਤੋਂ ਬਾਅਦ ਸੁਰਾਖ ਇਹਦੇ ਵਿੱਚ, ਤਾਂ ਬਹੁਤ ਸੌਖੇ ਹੋ ਜਾਂਦੇ ਹੈਗੇ, ਕਿਉਂਕਿ ਜੇਕਰ ਆਪਾਂ ਕੱਚੇ ਔਲਿਆਂ ਦੇ ਵਿੱਚ ਇਹਨਾਂ ਨੂੰ ਕਰਾਂਗੇ ਤਾਂ ਇਹ ਬਹੁਤ ਜ਼ਿਆਦਾ ਔਖੇ ਹੋ ਜਾਂਦੇ ਆ ਤੇ ਹੱਥ ਦੇ ਵਿੱਚ ਲੱਗਣ ਦਾ ਵੀ ਡਰ ਹੁੰਦਾ ਇਹ। ਇਸ ਤਰੀਕੇ ਨਾਲ ਆਪਾਂ ਸਾਰੇ ਔਲਿਆਂ ਦੇ ਵਿੱਚ ਸੁਰਾਖ ਕਰ ਲਾਂਗੇ ਜੀ ਤੇ ਜਿਹੜਾ ਇਹਨਾਂ ਦੇ ਵਿੱਚ ਸ਼ਰਬਤ ਭਰੂਗਾ ਤੇ ਉਹ ਬਹੁਤ ਜ਼ਿਆਦਾ ਵਧੀਆ ਇਹਦੇ ਵਿੱਚ ਭਰ ਜੂਗਾ ਸੁਰਾਖਾਂ ਦੇ ਕਾਰਨ ਤੇ ਆਪਣਾ ਮੁਰੱਬਾ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਊਗਾ ਇਸ ਤਰੀਕੇ ਨਾਲ ਜਦੋਂ ਆਪਾਂ ਇਹ ਸੁਰਾਖ ਕਰ ਲਾਂਗੇ ਔਲਿਆਂ ਦੇ ਵਿੱਚ। ਤੇ ਹੁਣ ਆਪਾਂ ਸਾਰੇ ਔਲਿਆਂ ਦੇ ਵਿੱਚ ਇਸੇ ਤਰੀਕੇ ਨਾਲ ਹੀ ਕਰ ਲਾਂਗੇ ਜੀ ਸੁਰਾਖ ਇਹ। ਤੇ ਜਿਹੜੀ ਚਾਸ਼ਨੀ ਹੋਊਗੀ ਅੰਦਰ ਤੱਕ ਔਲਿਆਂ ਦੇ ਵਿੱਚ ਭਰੂਗੀ ਇਹ ਇਸ ਤਰੀਕੇ ਨਾਲ। ਆਪਾਂ ਇੱਥੇ ਗੈਸ ਤੇ ਰੱਖ ਲਏ ਜੀ ਇੱਕ ਬਰਤਨ ਤੇ ਆਪਾਂ ਅੱਧਾ ਕਿਲੋ ਔਲੇ ਲਿੱਤੇ ਆ ਤੇ ਅੱਧਾ ਕਿਲੋ ਆਪਾਂ ਖੰਡ ਪਾਵਾਂਗੇ ਜੀ। ਜਿੰਨੇ ਆਪਾਂ ਔਲੇ ਲਵਾਂਗੇ ਤੇ ਓਨੀ ਆਪਾਂ ਨੇ ਖੰਡ ਲੈ ਲੈਣੀ ਆ। ਇਹ ਤੁਸੀਂ ਗੁੜ ਦੇ ਵਿੱਚ ਵੀ ਬਣਾ ਸਕਦੇ ਆਂਗੇ ਤੇ ਆਪਾਂ ਇਹਨੂੰ ਖੰਡ ਦੇ ਵਿੱਚ ਹੀ ਬਣਾਵਾਂਗੇ।
ਖੰਡ ਨੂੰ ਆਪਾਂ ਬਰਤਨ ਦੇ ਵਿੱਚ ਪਾ ਲਿਆ ਤੇ ਇੱਥੇ ਆਪਾਂ ਤਿੰਨ ਤੋਂ ਚਾਰ ਚਮਚ ਆਪਾਂ ਪਾਣੀ ਦੇ ਪਾਵਾਂਗੇ ਜੀ। ਤੇ ਹੁਣ ਆਪਾਂ ਸਾਰੇ ਔਲੇ ਇਹਦੇ ਵਿੱਚ ਰੱਖ ਦਾਂਗੇ ਜੀ ਕੜਾਈ ਦੇ ਵਿੱਚ, ਤੇ ਮੀਡੀਅਮ ਫਲੇਮ ਤੇ ਆਪਾਂ ਇਹਨੂੰ ਰੱਖਾਂਗੇ ਗੈਸ ਨੂੰ। ਤੇ ਹੁਣ ਆਪਾਂ ਗੈਸ ਦਾ ਫਲੇਮ ਇੱਥੇ ਮੀਡੀਅਮ ਹੀ ਰੱਖਾਂਗੇ ਜੀ, ਤੇ ਆਪਾਂ ਚਮਚੇ ਦੀ ਸਹਾਇਤਾ ਨਾਲ ਇਹਨੂੰ ਹਿਲਾਉਂਦੇ ਰਵਾਂਗੇ ਇਸ ਤਰੀਕੇ ਨਾਲ। ਹਲਕੇ ਹਲਕੇ ਹੱਥਾਂ ਨਾਲ ਇਹਨੂੰ ਆਪਾਂ ਹਿਲਾਉਂਦੇ ਰਹਿਣਾਗਾ ਤੇ ਮੀਡੀਅਮ ਫਲੇਮ ਤੇ ਆਪਾਂ ਇਹਨੂੰ ਪਕਾਵਾਂਗੇ ਜੀ। ਤੇਜ਼ ਫਲੇਮ ਨਹੀਂ ਇੱਥੇ ਕਰਨਾ ਹੈਗਾ ਆਪਾਂ ਨੇ ਗੈਸ ਦਾ, ਮੀਡੀਅਮ ਜਿਹੇ ਫਲੇਮ ਤੇ ਪਕਾਉਂਦੇ ਰਵਾਂਗੇ ਆਪਾਂ ਮੁਰੱਬੇ ਨੂੰ। ਤੇ ਵੇਖੋ ਜੀ, ਆਪਣਾ ਮੁਰੱਬਾ ਕਾਫੀ ਹੱਦ ਤੱਕ ਪੱਕ ਚੁੱਕਿਆ ਏ। ਇੱਥੇ ਆਪਾਂ ਲੈ ਲਈ ਜੀ ਇੱਕ ਦਾਲਚੀਨੀ ਦਾ ਟੁਕੜਾ ਲੈ ਲੈਣਾ ਇਸ ਤਰੀਕੇ ਨਾਲ, ਤੇ ਇਹਨੂੰ ਵੀ ਇਹਦੇ ਵਿੱਚ ਪਾ ਦਾਂਗੇ। ਜਦੋਂ ਅੱਧੇ ਕੁ ਇਹ ਪੱਕ ਜਾਣ ਮੁਰੱਬਾ, ਔਲੇ ਅੱਧੇ ਕੁ ਪੱਕ ਜਾਣ, ਤਾਂ ਉਦੋਂ ਹੀ ਪਾਉਣਾ ਇਹ ਦਾਲਚੀਨੀ ਦਾ ਟੁਕੜਾ। ਤੇ ਇਹ ਆਪਾਂ ਤਿੰਨ ਇਲਾਇਚੀਆਂ ਲੈਤੀਆਂ ਜੀ, ਕੁੱਟ ਕੇ ਲੈ ਲੈਣੀਆਂ ਇਲਾਇਚੀਆਂ, ਹਰੀਆਂ ਇਲਾਇਚੀਆਂ, ਤੇ ਇਹ ਵੀ ਆਪਾਂ ਇਹਦੇ ਵਿੱਚ ਪਾ ਦਾਂਗੇ। ਤੇ ਹੁਣ ਆਪਾਂ ਇਹਨੂੰ ਇੱਕ ਵਾਰ ਚਮਚ ਨਾਲ ਹਿਲਾ ਦਾਂਗੇ ਤੇ ਥੋੜਾ ਜਿਹਾ ਹੋਰ ਪੱਕਣ ਦੇਵਾਂਗੇ ਆਪਾਂ। ਤੇ ਤੁਹਾਨੂੰ ਔਲੇ ਦਾ ਮੁਰੱਬਾ ਹਿਲਾਉਣਾ ਵਿੱਚ ਦੀ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ, ਵਿੱਚ ਦੀ ਇਹ ਕੜਛੀ ਜ਼ਰੂਰ ਚਲਾਉਂਦੇ ਰਹਿਣਾ ਇਹਦੇ ਵਿੱਚ ਦੀ ਥੋੜੇ ਥੋੜੇ ਟਾਈਮ ਬਾਅਦ। ਤੇ ਕਾਫੀ ਹੱਦ ਤੱਕ ਆਪਣਾ ਔਲੇ ਦਾ ਮੁਰੱਬਾ ਪੱਕ ਚੁੱਕਿਆ, ਇਹ ਦੇਖੋ ਕਿੰਨਾ ਜ਼ਿਆਦਾ ਇਹ ਸੌਫਟ ਹੋ ਗਿਆ ਏ। ਤੇ ਹੁਣ ਇੱਥੇ ਆਪਾਂ ਪਾਵਾਂਗੇ ਜੀ ਇਹ ਸੁੰਡ ਦਾ ਪਾਊਡਰ, ਅਦਰਕ ਦਾ ਪਾਊਡਰ ਲੈਤਾ ਇਹ ਆਪਾਂ ਨੇ, ਤੇ ਇਹਨੂੰ ਵੀ ਆਪਾਂ ਮਿਕਸ ਕਰ ਲਾਂਗੇ। ਤੇ ਇਹਦਾ ਬਹੁਤ ਜ਼ਿਆਦਾ ਵਧੀਆ ਟੇਸਟ ਆਉਂਦਾ ਗਾ ਅਦਰਕ ਦੇ ਪਾਊਡਰ ਦਾ ਇਹਦੇ ਵਿੱਚ, ਸੁੰਡ ਦਾ ਮੁਰੱਬੇ ਦੇ ਵਿੱਚ। ਔਲੇ ਦਾ ਮੁਰੱਬਾ ਬਣ ਕੇ ਬਿਲਕੁਲ ਤਿਆਰ ਹੈ ਜੀ, ਤੇ ਗੈਸ ਆਪਾਂ ਨੇ ਬੰਦ ਕਰਤਾ ਹੁਣ। ਤੇ ਟੋਟਲ ਟਾਈਮ ਆਪਾਂ ਨੂੰ ਇਹ ਤੇ ਪਕਾਉਣ ਤੇ ਲੱਗਿਆਗਾ ਵੀਹ ਤੋਂ ਪੱਚੀ ਮਿੰਟ ਦੇ ਵਿੱਚ ਇਹ ਪੱਕ ਕੇ ਤਿਆਰ ਆ ਆਪਣਾ ਮੁਰੱਬਾ। ਤੇ ਬਹੁਤ ਹੀ ਜ਼ਿਆਦਾ ਇਹ ਦੇਖੋ ਕਿੰਨਾ ਜ਼ਿਆਦਾ ਵਧੀਆ ਲੱਗ ਰਿਹਾ ਵੇਖਣ 'ਚ ਹੀ, ਜਿਵੇਂ ਗੁਲਾਬ ਜਾਮਣ ਹੁੰਦੇ ਇਸ ਤਰੀਕੇ ਨਾਲ ਲੱਗ ਰਿਹਾ। ਤੇ ਜੂਸੀ ਵੀ ਬਹੁਤ ਹੈ ਜੀ ਇਹ, ਤੇ ਬਹੁਤ ਹੀ ਸੌਫਟ ਇਹ ਪੋਲਾ ਪੋਲਾ ਬਣ ਕੇ ਤਿਆਰ ਹੋਇਆ ਜੀ ਮੁਰੱਬਾ। ਇਹ ਆਪਾਂ ਇਹਨੂੰ ਪੂਰਾ ਠੰਡਾ ਕਰ ਲੈਣਾ ਜੀ, ਤੇ ਠੰਡਾ ਕਰਕੇ ਤੇ ਫੇਰ ਹੀ ਆਪਾਂ ਇਹਨੂੰ ਕਿਸੇ ਡੱਬੇ ਦੇ ਵਿੱਚ ਭਰਾਂਗੇ। ਤੇ ਆਪਾਂ ਉੱਤੋਂ ਢੱਕ ਕੇ ਨਹੀਂ ਇਹਨੂੰ ਠੰਡਾ ਕਰਨਾ ਹੈਗਾ ਜੀ ਕਿਸੇ ਨਾਲ, ਢੱਕਣ ਵਗੈਰਾ ਨਾਲ। ਤੇ ਬਸ ਇਹਨੂੰ ਇਸੇ ਤਰ੍ਹਾਂ ਹੀ ਆਪਾਂ ਖੁੱਲ੍ਹਾ ਹੀ ਜਾਂ ਕੋਈ ਜਾਲੀ ਵਗੈਰਾ ਉੱਪਰ ਇਹਦੇ ਰੱਖ ਦੇਣੀ ਹੈਗੀ, ਤੇ ਠੰਡਾ ਕਰ ਲੈਣਾ ਇਹਨੂੰ, ਤੇ ਫਿਰ ਆਪਾਂ ਭਰਾਂਗੇ ਇਹਨੂੰ ਡੱਬਿਆਂ ਦੇ ਵਿੱਚ।
ਤੇ ਬਹੁਤ ਹੀ ਜ਼ਿਆਦਾ ਜੀ ਕਰਦਾ ਜੀ ਆਪਾਂ ਫਟਾਫਟ ਖਾ ਲਈਏ ਹੁਣੀ। ਦੇਖਣ 'ਚ ਇੰਨਾ ਜ਼ਿਆਦਾ ਟੇਸਟੀ ਲੱਗ ਰਿਹਾ ਤੇ ਖਾਣ 'ਚ ਇਦੋਂ ਵੀ ਜ਼ਿਆਦਾ ਟੇਸਟੀ ਇਹ ਬਣਦਾ। ਇਹੀ ਆਪਣੀ ਰੈਸਪੀ ਹੈਗੀ ਔਲੇ ਦੇ ਮੁਰੱਬੇ ਦੀ। ਤੇ ਬਿਲਕੁਲ ਸਿੰਪਲ ਜਿਹਾ ਤਰੀਕਾ ਦੱਸਿਆ ਆਪਾਂ, ਸੌਖਾ ਜਿਹਾ ਤੁਹਾਨੂੰ, ਬਿਲਕੁਲ ਆਸਾਨ ਤਰੀਕੇ ਨਾਲ ਔਲੇ ਦਾ ਮੁਰੱਬਾ ਬਣਾਇਆ ਆਪਾਂ ਨੇ। ਤੇ ਇਸ ਤਰੀਕੇ ਨਾਲ ਜੀ ਤੁਸੀਂ ਵੀ ਔਲੇ ਦਾ ਮੁਰੱਬਾ ਜ਼ਰੂਰ ਬਣਾਇਓ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦਾਗਾ। ਤੇ ਅੱਜ ਦੀ ਵੀਡੀਓ ਆਪਣੀ ਇੰਨੀ ਸੀ ਜੀ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਇਹ ਤਰੀਕਾ ਜੀ ਤੁਸੀਂ ਵੀ ਵਰਤਿਓ ਔਲੇ ਦਾ ਮੁਰੱਬਾ ਬਣਾਉਣ ਲਈ। ਅੱਜ ਦੀ ਵੀਡੀਓ ਆਪਣੀ ਇੰਨੀ ਸੀ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ ਜੀ।